ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਇਹ ਗਮਲਿਆਂ ਦੇ ਵਿੱਚ, ਇਹ ਗਮਲੇ ਨਹੀਂ ਹੈ, ਅਸਲ 'ਚ ਗਰੋ ਬੈਗ ਨੇ, ਤੇ ਇਹ ਗਰੋ ਬੈਗ ਦੇ ਵਿੱਚ ਵੀ ਆਪਾਂ ਸਬਜ਼ੀਆਂ ਉਗਾ ਸਕਦੇ ਹਾਂ। ਜੇ ਆਪਣੇ ਕੋਲ ਗਮਲੇ ਭਾਰੇ ਹੁੰਦੇ ਨੇ ਕਈ ਵਾਰੀ, ਜਿਵੇਂ ਮਿੱਟੀ ਦੇ ਹੋਣ, ਸੀਮੈਂਟਡ ਹੋਣ, ਤਾਂ ਉਹ ਭਾਰੇ ਬਣ ਜਾਂਦੇ ਨੇ। ਤਾਂ ਇਹ ਦੋਸਤੋ ਗਰੋ ਬੈਗ ਦੇ ਵਿੱਚ ਆਪਾਂ ਸਬਜ਼ੀਆਂ ਹਰ ਸਾਲ ਮੈਂ ਲਗਾ ਲੈਂਦਾ, ਪਰ ਲਗਾਉਣਾ ਜ਼ਿਆਦਾਤਰ ਸਿਆਲ ਦੀਆਂ ਨੇ, ਕਿਉਂਕਿ ਜਿਹੜੀ ਗਰਮੀ ਦੀ ਸਬਜ਼ੀ ਹੈ, ਪਹਿਲੀ ਗੱਲ ਤਾਂ ਬਹੁਤ 2 ਸਾਲਾਂ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਇਹਦੇ ਵਿੱਚ ਪਾਣੀ ਦੀ ਸਮੱਸਿਆ ਆ ਜਾਂਦੀ ਹੈ, ਛਾਵੇਂ ਰੱਖਣ ਦੀ ਸਮੱਸਿਆ ਆ ਜਾਂਦੀ ਹੈ, ਪਾਣੀ ਪੂਰਾ ਨਹੀਂ ਆਉਂਦਾ। ਤਾਂ ਮੈਂ ਇਹਦੇ ਵਿੱਚ ਜਿਹੜੀ ਸਿਆਲ ਦੀ ਸਬਜ਼ੀ ਹੈ ਉਹੀ ਲਾਉਣਾ ਹੁੰਦਾ, ਜਿਵੇਂ ਮੈਂ ਇਹਦੇ 'ਚ ਸੌਂਫ ਲਾਊਂਗਾ ਜਾਂ ਅਜਵਾਇਣ ਲਾਊਂਗਾ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਲਗਾ ਸਕਦੇ ਹਾਂ। ਬੈਂਗਣ ਦੇ ਬੂਟੇ ਲਗਾ ਸਕਦੇ ਹਾਂ, ਮਿਰਚਾਂ ਦੇ ਬੂਟੇ ਲਗਾ ਸਕਦੇ ਹਾਂ ਆਪਾਂ। ਕੁਝ ਇਸ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਸਿਆਲ ਦੇ ਵਿੱਚ ਲਗਾ ਸਕਦੇ ਹਾਂ। ਤੇ ਅੱਜ ਮੈਂ ਇਹਨਾਂ ਤਿੰਨਾਂ ਦੇ ਵਿੱਚ ਮੈਂ ਦੋਸਤੋ ਸੌਂਫ ਲਗਾਊਂਗਾ। ਤਾਂ ਇਹ ਸੌਂਫ ਮੇਰੇ ਹੱਥ 'ਚ ਬਹੁਤ ਜ਼ਿਆਦੀ ਹੈ, ਪਰ ਮੈਂ ਲਗਾਊਂਗਾ ਬਹੁਤ ਥੋੜ੍ਹੀ, ਕਿਉਂਕਿ ਜਿਹੜੇ ਪੌਦੇ ਹੁੰਦੇ ਨੇ ਸੌਂਫ ਦੇ, ਬਹੁਤ ਜ਼ਿਆਦਾ ਫੈਲਦੇ ਨੇ ਤੇ ਵੱਡੇ ਹੋ ਜਾਂਦੇ ਨੇ। ਤੇ ਦੋਸਤੋ ਸੌਂਫ ਹਰ ਇੱਕ ਘਰ ਦੇ ਵਿੱਚ ਆਪਾਂ ਖਾਂਦੇ ਹਾਂ, ਰੋਟੀ ਤੋਂ ਬਾਅਦ ਕਈ ਲੋਕ ਖਾਂਦੇ ਨੇ, ਵੈਸੇ ਖਾਂਦੇ ਆਪਾਂ। ਤੇ ਇਹ ਸੌਂਫ ਆਪਣੇ ਘਰੇ ਵਾਸਤੇ ਮੁੱਕਦੀ ਨਹੀਂ ਹੈ। ਇਹ ਤਿੰਨ ਇੱਧਰ ਪਏ ਹੈ, ਦੋ ਤਿੰਨ ਉੱਧਰ ਗਰੋ ਬੈਗ ਪਏ, ਮੈਂ ਪੰਜਾਂ ਦੇ ਵਿੱਚ ਸੌਂਫ ਲਗਾਊਂਗਾ ਤੇ ਸਾਰਾ ਸਾਲ ਉਹੀ ਸੌਂਫ ਜਦੋਂ ਪੱਕ ਜੂਗੀ ਤੇ ਉਹ ਤੋਂ ਆਹ ਵੀ ਮੇਰੇ ਘਰ ਦੀ ਸੌਂਫ ਹੈ, ਪਿਛਲੇ ਸਾਲ ਦੀ ਬੰਨੀ ਹੋਈ ਹੈ, ਤੁਸੀਂ ਦੇਖ ਰਹੇ ਹੋ, ਮਾਰਕੀਟ 'ਚੋਂ ਨਹੀਂ ਲਿਆਂਦੀ ਹੋਈ। ਇਹ ਘਰ ਦੀ ਸੌਂਫ ਸੀ, ਪਿੱਛੇ ਵੀ ਗਮਲਿਆਂ ਦੇ ਵਿੱਚ ਲਗਾਈ ਹੋਈ ਹੈ। ਤਾਂ ਇਹ ਮੁੱਕਦੀ ਨਹੀਂ, ਖਾਣ ਵਾਸਤੇ ਬਹੁਤ ਰਹਿੰਦੀ ਹੈ। ਇਸ ਕਰਕੇ ਜੇ ਆਪਾਂ ਨੂੰ ਪਾਈਆ ਜਾਂ ਅੱਧਾ ਕਿਲੋ ਦੇ ਨੇੜੇ ਵੀ 4-5 ਪੌਟ ਦੇ ਵਿੱਚੋਂ, 4-5 ਸੌਰੀ ਗਰੋ ਬੈਗ ਦੇ ਵਿੱਚੋਂ ਮਿਲ ਜਾਂਦੀ ਤਾਂ ਬਹੁਤ ਵਧੀਆ। ਇਸ ਕਰਕੇ ਤੁਸੀਂ ਵੀ ਦੋਸਤੋ ਜੇ ਇਹਨਾਂ ਗਰੋ ਬੈਗ ਦੇ ਵਿੱਚ ਆਪਾਂ ਚੀਜ਼ਾਂ ਲਗਾ ਸਕਦੇ ਹਾਂ, ਹਲਕੀਆਂ ਹੁੰਦੀਆਂ। ਹੁਣ ਅਸੀਂ ਸਭ ਤੋਂ ਪਹਿਲਾਂ ਇਹਨਾਂ ਦੀ ਮਿੱਟੀ ਪਲਟੀ ਕਰਾਂਗੇ। ਮਿੱਟੀ ਦੇ ਵਿੱਚ ਕੁਝ ਅਸੀਂ ਰੂੜੀ ਦੀ ਖਾਦ ਮਿਕਸ ਕਰਾਂਗੇ, ਪਰ ਅਸੀਂ ਰੂੜੀ ਦੀ ਖਾਦ ਵਿੱਚ ਮਿਕਸ ਤਾਂ ਨਹੀਂ ਕਰਦੇ ਕਿਉਂਕਿ ਇਹਦੇ ਵਿੱਚ ਨਾ ਆਲਰੇਡੀ ਪਹਿਲਾਂ ਹੀ ਬਹੁਤ ਰੂੜੀ ਅਸੀਂ ਪਾ ਚੁੱਕੇ ਹਾਂ, ਪਹਿਲਾਂ ਹੀ ਪਾਈ ਹੋਈ ਸੀ, ਤਾਂ ਇਹਦੇ 'ਚੋਂ ਅਜੇ ਤੱਕ ਲੋੜ ਨਹੀਂ ਹੈ। ਬਾਅਦ 'ਚ ਦੇਖਾਂਗੇ, ਜੇ ਲੋੜ ਪਈ ਤਾਂ ਉੱਪਰ ਪਾਵਾਂਗੇ। ਇਹਦੀ ਮਿੱਟੀ ਬਹੁਤ ਵਧੀਆ, ਇਹਨੂੰ ਬਸ ਮਿੱਟੀ ਨੂੰ ਸਾਫ਼ ਕਰਕੇ, ਪਲਟ ਕੇ, ਹਵਾ ਲਵਾ ਕੇ, ਦੁਬਾਰੇ ਭਰ ਕੇ ਤੇ ਦੁਬਾਰੇ ਦੇ ਵਿੱਚ ਥੋੜ੍ਹੀ ਥੋੜ੍ਹੀ ਸੌਂਫ ਲਾਵਾਂਗੇ ਤੇ ਬਹੁਤ ਜਲਦੀ ਇੱਕ ਵਿਦਇਨ 1 ਵੀਕ ਦੇ ਵਿੱਚ ਇਹ ਸੌਂਫ ਤਿਆਰ ਹੋ ਜੂਗੀ, ਯਾਨੀ ਕਿ ਉੱਗ ਪਊਗੀ। ਤੇ ਬਾਅਦ 'ਚ ਅਪ੍ਰੈਲ ਮਾਰਚ ਦੇ ਮਹੀਨੇ ਤੱਕ ਇਹ ਪੱਕ ਜੂਗੀ ਤੇ ਫਿਰ ਇਹਨੂੰ ਆਪਾਂ ਜਿਹੜੇ ਇਹਦੇ ਮਤਲਬ ਇਹਦਾ ਝਾੜ ਲੈ ਲਾਂਗੇ। ਤਾਂ ਆਪਾਂ ਨੂੰ ਅੱਧਾ ਕਿਲੋ ਦੇ ਨੇੜੇ ਇਹਨਾਂ ਤਿੰਨਾਂ, ਤਿੰਨ ਤੇ ਦੋ ਉੱਧਰ ਨੇ, ਪੰਜ ਗਰੋ ਬੈਗ ਦੇ ਵਿੱਚੋਂ ਆਪਾਂ ਨੂੰ ਘੱਟੋ ਘੱਟ ਅੱਧਾ ਕਿਲੋ ਸੌਂਫ ਮਿਲ ਜਾਣੀ ਹੈ, ਜਿਹੜੀ ਕਿ ਜੇ ਆਪਣੇ ਘਰ ਦੀ ਲੋੜ ਦੱਸੀਏ ਤਾਂ ਬਹੁਤ ਰਹਿੰਦੀ ਹੈ। ਤਾਂ ਦੋਸਤੋ ਤੁਸੀਂ ਵੀ ਆਰਗੈਨਿਕ ਛੱਤ ਤੇ, ਆਪਣੇ ਘਰ ਦੇ ਵਿਹੜੇ ਵਿੱਚ, ਜਿੱਥੇ ਵੀ ਕਿਤੇ ਥਾਂ ਮਿਲੇ, ਗਰੋ ਬੈਗ ਰੱਖ ਸਕਦੇ ਹੋ। ਤੇ ਇਹ ਹੁਣ ਬਹੁਤ ਵਧੀਆ ਮੌਕਾ ਹੈ, ਮੌਸਮ ਬੜਾ ਵਧੀਆ ਹੈ, ਮਤਲਬ ਅਕਤੂਬਰ ਦੇ ਮਹੀਨੇ 'ਚ ਆਪਾਂ ਸਿਆਲ ਦੀ ਹਰ ਸਬਜ਼ੀ ਲਗਾ ਸਕਦੇ ਹਾਂ। ਤੁਸੀਂ ਵੀ ਲਗਾਇਓ। ਤਾਂ ਇਹਨੂੰ ਥੋੜ੍ਹੀ ਜਿਹੀ, ਇਹ ਤਾਂ ਬਹੁਤ ਜ਼ਿਆਦਾ ਦਿਖਾ ਰਿਹਾ ਮੈਂ ਸੌਂਫ ਤੁਹਾਨੂੰ, ਕਿਉਂਕਿ ਮੈਂ ਇਹਦੇ ਵਿੱਚ ਪਿਛਲੇ ਸਾਲ ਦੀ ਹੈ, ਸੁਕਾ ਕੇ ਸਾਫ਼ ਕਰਕੇ ਰੱਖੀ ਹੋਈ ਸੀ। ਤਾਂ ਇਹਨੂੰ ਤੋਂ ਥੋੜ੍ਹੀ ਜਿਹੀ ਮਾਤਰਾ 'ਚ, ਯਾਨੀ ਕਿ ਮਸਾਂ ਹੀ 5, 7, 10 ਦਾਣੇ ਤੁਸੀਂ ਇਹਦੇ ਸੈਂਟਰ ਦੇ ਵਿੱਚ ਲਗਾ ਦਿਓ, ਤੇ ਇੱਧਰ ਸੈਂਟਰ 'ਚ ਲਗਾ ਦਿਓ, ਉੱਧਰ ਸੈਂਟਰ 'ਚ ਲਗਾ ਦਿਓ, ਤਾਂ ਤੁਹਾਨੂੰ ਬਹੁਤ ਰਹਿਣਗੇ। ਇਹ ਦੋਸਤੋ, ਆਪਾਂ ਮਿੱਟੀ ਦੀ ਪਲਟੀ ਕਰਤੀ। ਤੁਸੀਂ ਦੇਖ ਰਹੇ ਹੋ ਕਿ ਮਿੱਟੀ ਬਹੁਤ ਪਹਿਲਾਂ ਹੀ ਬਹੁਤ ਪਿਆਰੀ ਮਿੱਟੀ ਹੈ, ਪਿਛਲੇ ਸਾਲ ਦੀ ਭਰੀ ਹੋਈ ਹੈ। ਅਸੀਂ ਸਿਆਲ ਦੇ ਵਿੱਚ ਹੀ ਇਸ ਦੇ ਵਿੱਚ ਚੀਜ਼ ਲਗਾਉਂਦੇ ਹਾਂ, ਕਿਉਂ ਗਰਮੀ 'ਚ ਗਰਮੀ ਜ਼ਿਆਦਾ ਹੋਣ ਕਰਕੇ ਪਾਣੀ ਪੂਰਾ ਨਹੀਂ ਆਉਂਦਾ। ਤੇ ਇਸ ਮਿੱਟੀ 'ਚੋਂ ਹਵਾ ਲਵਾਵਾਂਗੇ। ਇਹਦੀ ਆ ਜਿਹੜੇ ਮੋਟੇ ਮੋਟੇ ਡਲੇ ਨੇ, ਇਹਨੂੰ ਭੰਨ ਕੇ ਦੁਬਾਰੇ ਦੇ ਵਿੱਚ ਫੇਰ ਪਾਵਾਂਗੇ। ਤੇ ਇਸ ਤਰ੍ਹਾਂ ਮਿੱਟੀ ਤੁਸੀਂ ਸਾਫ਼ ਕਰ ਲੈਣੀ ਹੈ ਪੂਰੀ, ਮਤਲਬ ਮਿੱਟੀ ਪੂਰੀ ਸਾਫ਼ ਕਰਕੇ ਫਿਰ ਦੁਬਾਰੇ ਉਹੀ ਪੌਟ ਦੁਬਾਰੇ ਤੁਸੀਂ ਰੀਪੋਟਿੰਗ ਕਰ ਦੇਣੀ ਹੈ, ਦੁਬਾਰੇ ਇਹਨੂੰ ਰੀਯੂਜ਼ ਕਰ ਲੈਣਾ ਮਿੱਟੀ ਨੂੰ। ਤੇ ਮਿੱਟੀ ਇਹਦੇ ਵਿੱਚ ਤੁਸੀਂ ਚੀਜ਼ ਲਗਾਉਣੀ ਹੈ। ਤਾਂ ਇਹਦੇ ਵਿੱਚ ਜਿਹੜਾ ਵੀ ਕੋਈ ਜੜ ਸੀ ਇਸ ਤਰ੍ਹਾਂ ਦੀ, ਉਹ ਅਸੀਂ ਚੁਗ ਲਈ ਹੈ, ਤਾਂ ਦੁਬਾਰੇ ਫੇਰ ਭਰ ਦਿਆਂਗੇ ਮਿੱਟੀ। ਤਾਂ ਇਸ ਦੋਸਤੋ ਸਿਆਲ ਦੇ ਵਿੱਚ, ਸਿਆਲ ਦੀ ਸਬਜ਼ੀ ਦੇ ਵਿੱਚ ਆਪਾਂ ਗੋਭੀ, ਸਰ੍ਹੋਂ ਲਗਾ ਸਕਦੇ ਹਾਂ, ਪਾਲਕ ਲਗਾ ਸਕਦੇ ਹਾਂ ਪੌਟ ਦੇ ਵਿੱਚ, ਸੌਂਫ ਲਗਾ ਸਕਦੇ ਹਾਂ, ਅਜਵਾਇਣ ਲਗਾ ਸਕਦੇ ਹਾਂ, ਥੋੜ੍ਹਾ ਬਹੁਤ ਜੀਰਾ ਲਗਾ ਸਕਦੇ ਹਾਂ। ਤੇ ਇਹ ਸਾਰੀਆਂ ਚੀਜ਼ਾਂ ਇੱਕ ਸਿਆਲ ਦੇ ਵਿੱਚ ਆਪਾਂ ਨੂੰ, ਹਰੇ ਗੰਢੇ ਲਗਾ ਸਕਦੇ ਹਾਂ, ਥੋੜ੍ਹਾ ਜਿਹਾ ਘਰ 'ਚ ਪਾਉਣ ਵਾਸਤੇ ਲਸਣ ਲਗਾ ਸਕਦੇ ਹਾਂ, ਪੁਦੀਨਾ ਲਗਾ ਸਕਦੇ ਹਾਂ। ਬਹੁਤ ਸਾਰੀ ਵੈਰਾਈਟੀ ਅਸੀਂ ਸਿਆਲ ਦੇ ਵਿੱਚ ਲਗਾ ਸਕਦੇ ਹਾਂ। ਤਾਂ ਇਹਨੂੰ ਆਪਾਂ ਦੁਬਾਰੇ ਫੇਰ ਮਿੱਟੀ ਨੂੰ ਉਸੇ ਪੌਟ ਦੇ ਵਿੱਚ ਆਪਾਂ ਰੀਯੂਜ਼ ਕਰਾਂਗੇ। ਦੋਸਤੋ, ਉਹੀ ਮਿੱਟੀ ਆਪਾਂ ਸਾਫ਼ ਕਰਕੇ ਇਹਨਾਂ ਦੇ ਵਿੱਚ ਭਰਤੀ। ਇਸ ਤਰ੍ਹਾਂ ਅਸੀਂ ਸਾਰੇ ਪੌਟ ਨੇ, ਤਿੰਨੇ ਜਿਹੜੇ ਗਰੋ ਬੈਗ ਨੇ, ਤਿੰਨਾਂ ਦੇ ਵਿੱਚ ਅਸੀਂ ਮਿੱਟੀ ਦੁਬਾਰੇ ਭਰਾਂਗੇ, ਤਾਂ ਨਾਲੇ ਮਿੱਟੀ ਫਰੈਸ਼ ਹੋ ਜਾਊਗੀ, ਨਾਲੇ ਸਾਫ਼ ਹੋ ਜੂ। ਜਿਹੜਾ ਵੀ ਇਹਦੇ ਵਿੱਚ ਜਿਵੇਂ ਇਸ ਤਰ੍ਹਾਂ ਦੀ ਚੀਜ਼ ਆ ਪੁਰਾਣੀ ਉੱਗੀ ਹੋਈ, ਪੱਟ ਦਿਆਂਗੇ, ਇਹਨੂੰ ਯੂਜ਼ ਕਰਾਂਗੇ। ਸੋ ਦੋਸਤੋ, ਤੁਸੀਂ ਵੀ ਇਹਦੇ ਵਿੱਚ ਇਸ ਤਰ੍ਹਾਂ ਇਹਦੇ ਸੈਂਟਰ 'ਚ ਪੰਜ ਸੱਤ ਦਾਣੇ ਤੁਸੀਂ ਜ਼ਰੂਰ ਸੌਂਫ ਦੇ ਜਾਂ ਅਜਵਾਇਣ ਦੇ, ਜੋ ਵੀ ਚੀਜ਼ ਲਗਾਉਣਾ ਚਾਹੁੰਦੇ, ਇੱਥੇ ਰੱਖ ਦਿਓ। ਇਹਨੂੰ ਬਹੁਤ ਰਹਿਣਗੇ ਸਫੀਸ਼ੀਐਂਟ, ਕਿਉਂਕਿ ਉਹਦਾ ਪੌਦਾ ਬਹੁਤ ਹਾਈਟ ਕਰ ਲੈਂਦਾ ਸੌਂਫ ਦਾ। ਤਾਂ ਅਸੀਂ ਸੌਂਫ ਲਗਾ ਰਹੇ ਹਾਂ ਇਹਨਾਂ ਤਿੰਨਾਂ ਦੇ ਵਿੱਚ। ਤਾਂ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ, ਆਪਣੇ ਵਿਚਾਰ ਵੀ ਜ਼ਰੂਰ ਦੱਸਣਾ। ਬਹੁਤ।